ਆਇਆ ਪੰਜਾਬ ਦੀ ਜਵਾਨੀ, ਠੀਕ ਹੈ ਤਾਇਆ, ਤੇਰੇ ਤੇ ਮੈਨੂੰ ਬਹੁਤ ਮਾਣ ਹੈ, ਠੀਕ ਹੈ। ਮੈਨੂੰ ਪਤਾ ਤੇ ਹੁਣ ਮੈਨੂੰ ਨਹੀਂ ਕਹਿਣਾ, ਤੇ ਆਪ ਲੱਗਣਾ ਇੱਥੇ ਆ ਕੇ। ਓਏ ਬਲਦਾ, ਅਰੇ ਸ਼ਾਬਾਸ਼, ਚਲੋ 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 ਚਲੋ।
ਬਿਨਾ ਸੋਟੀ ਦਾ ਜਾਂਦਾ ਰੇਲ ਆ ਜਾ ਹੈ ਕੋਈ ਇਲਾਕਾ 'ਚ ਪੰਜਾਬ ਸੋਨੇ ਦਾ ਚਿੜੀਆ।
ਅੱਜ ਲਾ।
ਚੱਲ ਬੱਸ ਕਰ ਹੁਣ, ਮਾਰ ਕੇ ਛੱਡੇਗਾ।
ਕੀ ਤੈਂ ਮਾਰਨੇ ਆ ਕੁੜੀ ਜਾਵੇ ਦਿਆ ਉਹ ਸਾਹ ਚੜਿਆ ਉਹਨੂੰ।
ਸਾਹ ਨਹੀਂ ਆਉਂਦਾ ਮੈਨੂੰ।
ਤੇ ਸਾਹ ਲੱਗ ਦਿਖਾ।
ਅਸੀਂ ਤੈਂ ਇੱਕ ਵਾਰੀ ਕਰਕੇ ਰਹਿ ਪੜਾ, ਸਾਡਾ ਰੋਜ਼ ਦਾ ਕੰਮ ਆ ਇਹ। ਕੁੜੀ ਜਾਵੇ ਤਾਂ ਤੈਂ ਦੰਦ ਕੱਢ ਕੇ ਪਰੇ ਹੋ ਜਾਣਾ।
ਤੇ ਮੋਟੀਵੇਟ ਕਰਦਾ ਮੈਂ ਬੰਦੇ ਨੂੰ, ਠੀਕ ਹੈ।
ਮੋਟੀਵੇਟ ਤੋਂ ਬਿਨਾਂ ਹੀ ਖਰੇ ਆ ਚਾਹ।
ਮੰਨ ਗਏ ਹੋਏ ਨਾ?
ਦੇਖ ਲੈ, ਤੇਰੇ ਸਾਹਮਣੇ ਹੀ ਆ।
ਲੈ ਆਇਆ ਨਾ, ਇਹਨੂੰ ਖਿੱਚਣ ਦਾ ਤਾਂ ਉੱਤੇ ਚੜ ਗਿਆ।
ਇਹ ਜ਼ੋਰ ਆ ਤਾਏ ਚ, ਓਏ ਹੋਏ ਓਏ।
ਅਰੇ ਹਟ ਜਾ, ਮੈਂ ਡਿੱਗਣ ਨੂੰ ਫਿਰਦਾ। ਕਹਿੰਦਾ ਸਵੇਰੇ ਮੇਰੇ ਨਾਲ ਗੱਲਾਂ ਕਰਦਾ, ਗੱਲ ਕੀ ਹੋਈ ਆ? ਤੁਸੀਂ ਵੀ ਕਹਿਣਾ ਤੇ ਕਹਿਣਾ ਪੱਠੇ ਬਣਾਉਂਦਾ ਥਾ, ਬੜੇ ਸੋਹਣੀ ਗੱਲਾਂ ਕਰਦੇ ਆਏ ਆ, ਕੋਈ ਪਤਾ ਨਹੀਂ ਲੱਗਾ।